ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿੰਦੇ ਹਾਂ ਸਮੋਸਿਆਂ ਦੀ ਰੈਸਪੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਤੁਹਾਨੂੰ ਪੁਰਾਣੇ ਸਮਿਆਂ ਵਿੱਚ ਜਿਵੇਂ ਘਰੇ ਆਪਣੀਆਂ ਦਾਦੀਆਂ ਬੀਬੀਆਂ ਮੈਦਾ ਕੱਢਦੀਆਂ ਹੁੰਦੀਆਂ ਸੀਗੀਆਂ, ਉਸ ਤਰ੍ਹਾਂ ਆਪਾਂ ਤੁਹਾਨੂੰ ਮੈਦਾ ਕੱਢਣਾ ਦੱਸਦੇ ਹਾਂ ਵੀ ਆਪਾਂ ਘਰੇ ਹੀ ਆਟੇ ਤੋਂ ਮੈਦਾ ਬਣਾ ਕੇ ਤੇ ਸਮੋਸੇ ਬਣਾਵਾਂਗੇ। ਚਲੋ ਜੀ, ਆਜੋ ਆਪਾਂ ਮੈਦਾ ਕੱਢੀਏ। ਲਓ ਜੀ, ਆਪਾਂ ਮੈਦਾ ਕੱਢਦੇ। ਜਿਹੜਾ ਦੂਜਾ ਕੱਪੜਾ ਸੀ ਉਹ ਆਪਣਾ ਛੋਟਾ ਸੀ, ਸਗਲੇ ਤੋਂ ਤਿਲਕਦਾ ਸੀ, ਇਹ ਆਪਾਂ ਹੋਰ ਕੱਪੜਾ ਲਿਆ। ਹੁਣ ਇਸ ਤਰ੍ਹਾਂ ਕਰਕੇ ਆਪਾਂ ਮੈਦਾ ਕੱਢ ਲੈਨੇ ਆ। ਇਹ ਥੋੜਾ ਤੁਸੀਂ ਕੋਈ ਵੀ ਭਾਂਡਾ ਲੈ ਲਿਓ ਤੇ ਉਹਦੇ ਉੱਤੇ ਕੱਪੜਾ ਜਾਂ ਜਾਂ ਚੁੰਨੀ ਜਿਹੜੀ ਆਪਣੀ ਵੀ ਥੋੜੀ ਜਿਹੀ ਗਾਫ ਹੋਵੇ। ਇਹ ਪੱਗਾਂ ਵਾਲੇ ਕੱਪੜੇ ਨੂੰ ਬਚਿਆ ਕੱਪੜਾ ਵਾ, ਉਹਦੀ ਆਪਾਂ ਬਣਾ ਰਹੇ ਹਾਂ। ਲਓ ਜੀ, ਆਪਾਂ ਇਸ ਤਰ੍ਹਾਂ ਕਰਕੇ ਇਹ ਸਾਰਾ ਕੱਢ ਲਿਆ ਜਿੰਨੀ ਕੁ ਆਪਾਂ ਨੂੰ ਲੋੜ ਸੀਗੀ। ਆਪਾਂ ਨੂੰ ਥੋੜੀ ਦੀ ਲੋੜ, ਆਪਾਂ ਬਾਹਲੇ ਨਹੀਂ ਬਣਾਉਣੇਗੇ। ਇੰਨਾ ਕੁ ਆਪਾਂ ਇਹ ਮੈਦਾ ਕੱਢ ਲਿਆ ਆਟੇ ਤੋਂ। ਤੇ ਹੁਣ ਇਹਨੂੰ ਆਪਾਂ ਗੁੰਨਦੇ ਹਾਂ ਵੀ ਕਿਸ ਤਰ੍ਹਾਂ ਗੁੰਨਣਾ। ਦੂਜਾ ਆਪਾਂ ਸਮਾਨ ਕਰ ਦਿੰਨੇ ਪਾਸੇ। ਇਹ ਹੈਗਾ ਥੋੜਾ ਜਿਹਾ ਤੇ ਆਪਾਂ ਛੋਟੇ ਭਾਂਡੇ 'ਚ ਪਾ ਕੇ ਇਹਨੂੰ ਗੁੰਨ ਲੈਨੇ ਆ। ਆਪਾਂ ਜ਼ਿਆਦਾ ਵੱਡਾ ਭਾਂਡਾ ਨਹੀਂ ਲਵੇੜਦੇ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਘਿਓ, ਸੌਰੀ, ਘਿਓ ਨਹੀਂ, ਤੇਲ ਪਾਵਾਂਗੇ। ਘਿਓ ਨਾਲ ਨਹੀਂ ਵਧੀਆ ਬਣਦੇ, ਤੇਲ ਨਾਲ ਵਧੀਆ ਬਣਨਗੇ। ਆਪਾਂ ਤੇਲ ਪਾਉਣੇ ਪਹਿਲਾਂ ਇਹਦੇ 'ਚ। ਦੋ ਤਿੰਨ ਚਮਚੇ ਤੇਲ ਦੇ ਪਾ ਦਾਂਗੇ ਆਪਾਂ ਇਹਦੇ ਵਿੱਚ। ਨਾਲ ਪਾਵਾਂਗੇ ਥੋੜੀ ਜਿਹੀ ਅਜਵਾਇਣ। ਹੁਣ ਇਹਨੂੰ ਆਪਾਂ ਸਵਾਰ ਕੇ ਇਹਦੇ ਵਿੱਚ ਗੁੰਨ ਲੈਣੀ ਆ। ਆਪਾਂ ਕੱਪੜਾ ਵਿਛਾਇਆ ਸੀ ਥੱਲੇ, ਹਿਲਦਾ ਇਹਨੂੰ। ਆਏਂ ਕਹਿੰਦੇ ਹੁੰਦੇ ਗੰਠ ਬਚਣੀ, ਪਿੰਨੀ ਵੱਜਣੀ ਚਾਹੀਦੀ ਆ, ਫਿਰ ਸਹੀ ਹੁੰਦਾ। ਤੇ ਹੁਣ ਇਹਨੂੰ ਆਪਾਂ ਪਾਣੀ ਨਾਲ ਲੈਨੇ ਗੁੰਨ।
ਨਾ ਬਾਹਲਾ ਸਖਤ ਗੁੰਨਣਾ, ਨਾ ਬਾਹਲਾ ਇਹਨੂੰ ਪਤਲਾ ਜਿਹਾ ਗੁੰਨਣਾ, ਹਿਸਾਬ ਸਿਰ ਦਾ ਇਹਨੂੰ ਆਪਾਂ ਗੁੰਨ ਕੇ ਤੇ ਦਸ ਮਿੰਟ ਲਈ ਰੱਖ ਦਾਂਗੇ ਪਾਸੇ, ਤੇ ਓਨੇ ਚਿਰ 'ਚ ਆਪਾਂ ਬਣਾ ਲੈਨੇ ਆ ਇਹਦੇ ਨਾਲ ਖਾਣ ਨੂੰ ਦਾਲ ਸਮੋਸਿਆਂ ਦੀ। ਇਸ ਤਰ੍ਹਾਂ ਦਾ ਗੁੰਨ ਲਿਆ ਜੀ। ਹੁਣ ਆਪਾਂ ਇਹਨੂੰ ਗਿੱਲੇ ਕੱਪੜੇ ਦੇ ਨਾਲ ਥੋੜ੍ਹੇ ਜਿਹੇ ਟਾਈਮ ਲਈ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਹਾਂ ਤੇ ਆਪਾਂ ਦੂਜੇ ਪਾਸੇ ਹੋਰ ਸਮਾਨ ਦੀ ਤਿਆਰੀ ਕਰਦੇ। ਲਓ ਜੀ, ਇੱਧਰ ਆਪਾਂ ਰੱਖ ਲਈ ਹੈ ਕੜਾਹੀ ਤੇ ਵਿੱਚ ਪਾ ਲਿਆ ਤੇਲ ਤੇ ਇਹ 'ਚ ਪਾ ਦਾਂਗੇ ਥੋੜ੍ਹਾ ਜਿਹਾ ਧਨੀਆ। ਧਨੀਆ ਸਾਬਤ ਸਾਬਤ ਧਨੀਆ ਪਾ ਕੇ ਤੇ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਇਹ 'ਚ ਪਾ ਦਾਂਗੇ ਜੀਰਾ। ਜੀਰਾ ਪਾਉਣ ਤੋਂ ਬਾਅਦ ਤੇ ਆਪਾਂ ਜਿਹੜਾ ਗੰਢੇ ਦੀ ਪੇਸਟ ਬਣਾਈ ਸੀ ਹਰੀਆਂ ਮਿਰਚਾਂ ਦੀ, ਉਹ ਪਾ ਦਿੰਨੇ ਆਪਾਂ ਵਿੱਚ ਇਹਦੇ। ਵਿੱਚ ਆਪਾਂ ਪਾ ਕੇ ਇਹਦੇ ਹੁਣ ਨੂਣ ਮਿਰਚ, ਮਿਰਚਾਂ ਤਾਂ ਪਾ ਤੀਆਂ ਇਹ 'ਚ। ਸਭ ਤੋਂ ਪਹਿਲਾਂ ਜਾਊਗੀ ਜੀ ਦੇਗੀ ਮਿਰਚ, ਜਾਣੀ ਕਿ ਕਸ਼ਮੀਰੀ ਮਿਰਚ, ਜਿਹਦੇ ਨਾਲ ਦਾਲ ਸਬਜ਼ੀ ਦਾ ਰੰਗ ਵਧੀਆ ਬਣਦਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਚਨਾ ਮਸਾਲਾ। ਚਨਾ ਮਸਾਲਾ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਨੂਣ ਪਾਵਾਂਗੇ, ਕਿਉਂਕਿ ਜਦੋਂ ਆਪਾਂ ਆਲੂ ਉਬਾਲੇ ਸੀਗੇ ਵਿੱਚ ਨੂਣ ਆਪਾਂ ਪਾ ਲਿਆ ਸੀਗਾ। ਤੇ ਹੁਣ ਇਸ ਤੋਂ ਬਾਅਦ ਰਹਿ ਗਈ ਹਲਦੀ। ਹਲਦੀ ਪਾ ਦਾਂਗੇ ਤੇ ਹਲਦੀ ਪਾਉਣ ਤੋਂ ਬਾਅਦ, ਹਲਦੀ ਘਰ ਦੀ ਆ, ਥੋੜ੍ਹੀ ਜਿਹੀ ਰੰਗ ਹੋ ਰਹੀ ਹੈ ਇਹਦਾ। ਹਲਦੀ ਪਾਉਣ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਲਵਾਂਗੇ ਭੁੰਨ। ਭੁੰਨਣ ਤੋਂ ਬਾਅਦ ਹੁਣ ਜਿਹੜਾ ਆਪਾਂ ਉਬਾਲਿਆ ਸੀਗਾ ਪਾਣੀ ਪੂਣੀ, ਦਾਣੇ ਦੂਣੇ ਸਾਰਾ ਕੁਛ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਵਿੱਚ ਹੋਰ ਪਾ ਦਿੰਨੇ ਪਾਣੀ ਤੇ ਇਹਨੂੰ ਦਿੰਨੇ ਆ ਢੱਕ, ਇਹ ਜਾਊਗੀ ਰਿੱਝ ਕੇ। ਉਧਰ ਆਪਾਂ ਆਲੂ ਮੈਸ਼ ਕਰਦੇ ਹਾਂ।
ਆ ਲਓ ਜੀ, ਆਪਣੇ ਆ ਗਏ ਆਲੂ ਤਾਂ ਆਪਾਂ ਮੈਸ਼ਰ ਲਿਆ ਧੋ। ਇਹ ਇਸ ਤਰ੍ਹਾਂ ਦੇ ਤਾਂ ਬਣੇ ਆ ਕਿਉਂਕਿ ਇਹ ਕਾਲੇ ਚਣਿਆਂ ਦੇ ਵਿੱਚ ਰਿੱਝੇ ਰਿੰਨੇ ਸੀ, ਉਬਾਲੇ ਸੀ ਆਪਾਂ। ਇੱਕ ਥੋੜ੍ਹੇ ਜਿਹੇ ਇਹ ਗਰਮ ਹੈ ਤੇ ਆਪਾਂ ਮੈਸ਼ਰ ਨਾਲ ਇਹਨੂੰ ਮੈਸ਼ ਕਰ ਲੈਨੇ ਆ, ਜਿਹੜਾ ਆਪਾਂ ਸਮੋਸਿਆਂ ਦੇ ਵਿੱਚ ਇਹਦੇ ਆਪਾਂ ਉਹ ਭਰਨਾ ਭਰਨਾ ਵਾ, ਪਟੀਨ ਭਰਾਂਗੇ। ਆਲੂ ਮੈਸ਼ ਕਰਨ ਤੋਂ ਬਾਅਦ ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹ 'ਚ ਤੇਲ ਪਾ ਕੇ ਜਿਹੜਾ ਆਪਾਂ ਸਮੋਸਿਆਂ ਦੇ ਵਿੱਚ ਫਿਲ ਕਰਨਾ, ਉਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ, ਕਿਉਂਕਿ ਟੇਸਟ ਕੱਚੇਪਨ ਦਾ ਨਾ ਆਊਗਾ। ਹਲਦੀ ਜਿਹੜੀ ਆਪਾਂ ਨੂਣ ਮਿਰਚ ਪਾਉਣਾ ਵਿੱਚ ਪੂਰੀ ਤਰ੍ਹਾਂ ਆਲੂਆਂ ਦੇ ਚਲਾ ਜਾਊਗਾ। ਥੋੜ੍ਹਾ ਹੀ ਤੇਲ ਪਾਵਾਂਗੇ ਜੀ ਵਿੱਚ ਆਪਾਂ ਇਹਦੇ, ਹਲਦੀ ਤੇ ਨੂਣ ਮਿਰਚ ਪਾ ਕੇ ਆਪਾਂ ਇਹਨੂੰ ਰੈਡੀ ਕਰ ਲੈਣੀ ਹੈ ਜੀ। ਜਾਊਗੀ ਜੀ ਲਾਲ ਮਿਰਚ ਕਸ਼ਮੀਰੀ, ਆ ਥੋੜ੍ਹੀ ਜਿਹੀ ਹਲਦੀ ਤੇ ਆ ਆਪਣੇ ਮੇਥੇ ਮੇਥੀਆਂ ਦਾ ਕੁੱਟ ਕੇ ਜਿਹੜੀ ਕਸੂਰੀ ਮੇਥੀ ਕਹਿ ਦਿੰਦੇ ਉਹ ਪਾ ਦਾਂਗੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਆਲੂਆਂ ਨੂੰ। ਥੋੜ੍ਹਾ ਜਿਹਾ ਆਪਾਂ ਕੱਚਾ ਗੰਢਾ ਪਾ ਲਿਆ ਸੀ ਵਿੱਚ, ਕਿਉਂਕਿ ਰੁੱਤ ਗਰਮੀ ਦੀ ਹੈ ਜੀ, ਹੁਣ ਟਮਾਟਰ ਮਟਰ ਵਗੈਰਾ ਤਾਂ ਮਿਲਦੇ ਨਹੀਂ। ਟਮਾਟੇ ਟਮਾਟਰ ਆਪਣੇ ਜਿਹੜੇ ਸੀਗੇ ਲੱਗੇ ਵੀ, ਉਹ ਬਾਹਲੀ ਗਰਮੀ ਪੈਣ ਕਾਰਨ ਉਹਨਾਂ ਨੂੰ ਫਲ ਲੱਗਣੋਂ ਹਟ ਗਿਆ, ਉਹਨਾਂ ਨੂੰ ਲੱਗਦਾ ਨਹੀਂ ਫਲ, ਟਮਾਟਰ ਆਪਣੇ ਹੁੰਦੇ ਨਹੀਂ। ਹੁਣ ਆਪਾਂ ਇਹਨਾਂ ਨੂੰ ਇਹਨੂੰ ਸਵਾਰ ਕੇ ਭੁੰਨ ਲੈਂਦੇ ਥੋੜ੍ਹਾ ਜਿਹਾ ਟਾਈਮ। ਆਪਣਾ ਨਮਕ ਪਾਉਣ ਵਾਲਾ ਰਹਿ ਗਿਆ। ਗੈਸ ਕਰਤਾ ਆਪਾਂ ਬੰਦ, ਕਿਉਂਕਿ ਥੋੜ੍ਹਾ ਜਿਹਾ ਆਪਣੀ ਹਲਦੀ ਨੂੰ ਸੇਕ ਲੱਗ ਗਿਆ। ਹਲਦੀ ਦਾ ਕੱਚਾਪਨ ਜਿਹਾ ਨਾ ਵਿੱਚੋਂ ਆਵੇ, ਆਲੂ ਤਾਂ ਰਿੱਝੇ ਵੀ ਸੀਗੇ ਆਪਣੇ। ਤੇ ਉਧਰ ਆ ਹੁਣ ਆਪਾਂ ਆਟੇ ਨੂੰ ਚੈੱਕ ਕਰਦੇ ਹਾਂ ਜਿਹੜਾ ਗੁੰਨਿਆ ਸੀ ਵੀ ਕਿਸ ਤਰ੍ਹਾਂ ਦਾ ਹੋ ਗਿਆ ਆਪਣਾ। ਆਹ ਲਓ ਜੀ ਆਪਣਾ ਆਟਾ, ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਮੁੱਕੀ ਦੇ ਲੈਨੇ ਆ, ਗੁੰਨ ਲੈਨੇ ਆ। ਸਖਤ ਹਜੇ, ਹੁਣ ਥੋੜ੍ਹਾ ਜਿਹਾ ਲੇਸਦਾਰ ਬਣ ਗਿਆ ਵਾ।
ਇਸ ਤਰ੍ਹਾਂ ਗੁੰਨ ਗੁੰਨ ਕੇ ਜੀ ਇਹਨੂੰ ਲੇਸਦਾਰ ਬਣਾ ਦੇਣਾ ਹੈ। ਇਹ ਜਮਾਂ ਸੌਫਟ ਹੋ ਜੂਗਾ। ਆਹ ਲਓ ਜੀ, ਜਿਸ ਹਿਸਾਬ ਨਾਲ ਆਪਾਂ ਆਪਦਾ ਕਰਨਾ ਬਣਾਉਣਾ ਹੈਗਾ ਸਮੋਸਾ, ਉਸ ਹਿਸਾਬ ਨਾਲ ਆਪਾਂ ਲੋਈ ਲੈ ਲਾਂਗੇ, ਪੇੜੇ ਕਰ ਲਾਂਗੇ। ਉਹਨੂੰ ਪੂਰੀ ਤਰ੍ਹਾਂ ਐਨ ਮਿਕਸ ਕਰਕੇ ਵਿੱਚ ਮੁੜ ਕੇ ਇਸ ਤਰ੍ਹਾਂ ਕਰਕੇ ਇਹਨੂੰ ਲਵਾਂਗੇ ਵੇਲ। ਵੇਲ ਕੇ ਇਹਦੇ ਵਿੱਚ ਆਪਾਂ ਆਲੂ ਫਿਲ ਕਰ ਲਾਂਗੇ। ਨਾ ਬਾਹਲਾ ਮੋਟਾ ਇਹ ਵੇਲਣਾ, ਨਾ ਬਾਹਲਾ ਪਤਲਾ, ਇਹ ਹਿਸਾਬ ਸਿਰ ਜਿਹਦਾ ਤੁਸੀਂ ਵੇਲ ਸਕਦੇ ਆ। ਇਸ ਤਰ੍ਹਾਂ ਜਦੋਂ ਵੇਲ ਗਿਆ ਜੀ, ਇਹਨੂੰ ਸਾਰੇ ਨੂੰ ਆਪਾਂ ਪਾਣੀ ਲਾ ਲਾਂਗੇ। ਐਂ ਕਰਕੇ ਪਾਣੀ ਲਾ ਕੇ ਤੇ ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਇਹਦਾ ਸਮੋਸਾ ਬਣਾ ਲਾਂਗੇ। ਇੱਥੇ ਜਮਾ ਨਹੀਂ ਉਹ ਛੱਡਣਾ, ਇਹ 'ਚ ਤੇਲ ਨਾ ਭਰੇ। ਜਦੋਂ ਆਪਾਂ ਤੇਲ 'ਚ ਪਾਇਆ, ਇਹ ਤੋਂ ਪੂਰੀ ਤਰ੍ਹਾਂ ਇਹਨੂੰ ਕਵਰ ਕਰ ਲੈਣਾ। ਹੁਣ ਇਹਦੇ ਵਿੱਚ ਭਰਾਂਗੇ ਆਪਾਂ ਆਲੂ। ਇਹ ਇਸ ਤਰ੍ਹਾਂ ਦਾ ਬਣ ਜੂਗਾ। ਇਹਦੇ ਵਿੱਚ ਆਪਾਂ ਆਲੂ ਭਰਦੇ ਆਂ। ਆਲੂ ਭਰ ਕੇ ਤੇ ਇਹਨੂੰ ਆਪਾਂ ਬੰਦ ਕਰਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਹੁੰਦਾ। ਬਾਹਲੀ ਪਟੀਨ ਇਹਦੇ ਵਿੱਚ ਭਰਨੀ ਆਲੂਆਂ ਦੀ। ਹੁਣ ਤੁਸੀਂ ਫੇਰ ਪਾਣੀ ਦਾ ਹੱਥ ਲਾ ਲਿਓ ਇਹ ਕੰਨੀਆਂ ਤੇ, ਤੇ ਇਹ ਚੀਜ਼ ਨੂੰ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਐਂ ਕਰਕੇ ਜਦੋਂ ਬਣ ਗਿਆ, ਇਸ ਤਰ੍ਹਾਂ ਦੇ ਬਣਾ ਕੇ ਤੁਸੀਂ ਰੱਖ ਲਓ ਇਹਨਾਂ ਨੂੰ। ਤੇ ਤੇਲ ਜਦੋਂ ਗਰਮ ਹੋ ਗਿਆ, ਫਿਰ ਇਕੱਠੇ ਪਾਏ ਜਾਣਗੇ ਵਿੱਚ। ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਪਾ ਕੇ ਦੇਖੀਏ ਥੋੜਾ ਜਿਹਾ ਵਿੱਚ। ਹੁਣ ਆਪਾਂ ਇਹ ਚ ਪਾ ਦਿੰਦੇ ਆ ਸਮੋਸਾ ਹੀ।
ਇਹਦੇ ਵਿੱਚ ਪਾਇਆ ਆਪਾਂ ਡਾਲਡਾ ਘਿਓ ਜੀ। ਆਪਣੇ ਕੋਲੇ ਰਿਫਾਈਂਡ ਹੈ ਨਹੀਂ ਸੀਗਾ, ਤਲਣ ਨੂੰ ਵੈਸੇ ਰਿਫਾਈਂਡ ਵਧੀਆ ਰਹਿੰਦਾ ਸਮੋਸੇ ਵਗੈਰਾ। ਤੇ ਆਹ ਦੇਖੋ, ਹੁਣ ਆਪਾਂ ਇਹਦਾ ਪਲਟ ਦਈਏ ਪਾਸਾ। ਇਹ ਜ਼ਿਆਦਾ ਸੇਕ ਲੱਗ ਗਿਆ। ਲਓ ਜੀ, ਆਪਣੇ ਸਮੋਸੇ ਬਣ ਰਹੇ ਆ ਜੀ। ਆਹ ਲਓ ਜੀ, ਆਪਣਾ ਇਹ ਸਮੋਸਾ ਤਾਂ ਗਿਆ ਰੜ, ਇਹਨੂੰ ਆਪਾਂ ਲੈਨੇ ਆ ਕੱਢ। ਲਓ ਜੀ, ਆ ਵੀ ਰੜ ਗਿਆ, ਕਿਉਂਕਿ ਆਲੂ ਵੀ ਰੜੇ ਵੀ ਆਪਣੇ ਵਿੱਚੋਂ ਉਬਾਲ ਕੇ ਪਾਏ ਵੇ ਆ ਤੇ ਆਪਾਂ ਘੱਟ ਸੇਕ ਤੇ ਕਰਕੇ ਇਹਨਾਂ ਨੂੰ ਰਿੰਨ ਰਹੇ ਹਾਂ, ਤਲ ਰਹੇ ਹਾਂ। ਲਓ ਜੀ, ਆਪਣੇ ਇੰਨੇ ਸਾਰੇ ਸਮੋਸੇ ਬਣ ਕੇ ਤਿਆਰ ਹੈ। ਤੁਸੀਂ ਵੀ ਦੇਖੋ, ਇੰਨੇ ਸੌਫਟ ਬਣੇ ਆ, ਇਹ ਵਧੀਆ ਬਣੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਆਜੋ ਆਪਾਂ ਸਰਵ ਕਰਦੇ ਹਾਂ। ਆਹ ਪਾ ਲਈ ਆਪਾਂ ਦਾਲ, ਇਹਦੇ ਵਿੱਚ ਰੱਖ ਲੈਂਦੇ ਆਪਾਂ ਦੋ ਸਮੋਸੇ ਤੇ ਇਹਦੇ ਉੱਪਰ ਪਾ ਦਾਂਗੇ ਦਾਲ। ਲਓ ਜੀ, ਤੁਸੀਂ ਵੀ ਖਾਓ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੋ ਵੀਡੀਓ ਵੇਖਦੇ ਉਹਨਾਂ ਦਾ thank you ਜੀ। Thank you for watching.